ਓਪਨ ਕਰਨਾ ਉਹਦਾ ਚਾਰਟ ਦੇਖਣ ਦੇ ਲਈ। ਮੰਨ ਲਓ ਜਦੋਂ ਆਪਣੀ ਮਾਰਕੀਟ ਖੁੱਲਦੀ ਹੈਗੀ 9 ਵਜੇ ਕੇ 15 ਕੁ ਮਿੰਟਾਂ ਤੇ, ਆਪਣਾ ਕੰਮ ਹੁੰਦਾਗਾ ਵੀ 9 ਵਜੇ ਆਪਾਂ ਨੇ ਵਨ ਡੇ ਦਾ ਚਾਰਟ ਲਾਉਣਾ ਹੁੰਦਾਗਾ, ਜੇ ਤੁਸੀਂ ਨਿਫਟੀ ਦੇ ਵਿੱਚ ਕੰਮ ਕਰਦੇ ਹੋ ਜਾਂ ਬੈਂਕ ਨਿਫਟੀ ਦੇ ਵਿੱਚ ਕੰਮ ਕਰਦੇ ਹੋ। ਜਿਵੇਂ ਹੁਣ ਮੈਂ ਇੱਥੇ ਵਨ ਡੇ ਦਾ ਚਾਰਟ ਲਾ ਲਿਆ, ਆਹ ਉੱਪਰ ਡੀ ਲਿਖਿਆ ਹੋਇਆ ਜਿੱਥੇ ਡੇ, ਵਨ ਡੇ ਦਾ ਚਾਰਟ ਲਾ ਲਿਆ। ਚਾਰਟ ਲਾਉਣ ਤੋਂ ਬਾਅਦ ਇੱਥੋਂ ਤੁਸੀਂ ਹੌਰੀਜ਼ੌਂਟਲ ਲਾਈਨ ਲਾ ਸਕਦੇ ਹੋ। ਉਧਰੋਂ ਦਿਖ ਰਿਹਾ ਹੋਣਾ ਤੁਹਾਨੂੰ ਜਿੱਥੇ ਕਰਸਰ ਚੱਲ ਰਿਹਾ ਹੈ, ਦਿਖ ਰਿਹਾ ਜੀ? ਇਹਦੇ ਉੱਤੇ ਕਲਿੱਕ ਕਰਾਂਗੇ। ਜਿਹੜੀ ਇਦੋਂ ਪਿਛਲੀ ਕੈਂਡਲ ਹੁੰਦੀ ਆ, ਆਹ ਤਾਂ ਅੱਜ ਵਾਲੀ ਚੱਲ ਰਹੀ ਆ, ਇਦੋਂ ਪਿਛਲੀ ਕੈਂਡਲ ਦੇ ਹਾਈ ਤੇ ਲੋ ਨੂੰ ਮਾਰਕ ਕਰ ਲਾਂਗੇ ਆਪਾਂ। ਹਾਈ ਤੇ ਮੈਂ ਲਾਤਾ ਤੇ ਦੁਬਾਰਾ ਹੌਰੀਜ਼ੌਂਟਲ ਲਾਈਨ ਤੇ ਫਿਰ ਕਲਿੱਕ ਕੀਤਾ, ਫਿਰ ਇਹਦੇ ਲੋ ਤੇ ਲਾਤਾ। ਕਲੀਅਰ ਹੈ ਵੀਰੇ? ਹਾਈ ਲੋ ਮਾਰਕ ਕਰ ਲਿਆ ਆਪਾਂ ਨੇ। ਟ੍ਰੇਡਿੰਗ ਵਿਊ ਦੇ ਵਿੱਚ 9 ਵਜੇ ਆਪਾਂ ਨੇ ਵਨ ਡੇ ਦਾ ਚਾਰਟ ਲਾਉਣਾਗਾ, ਨਿਫਟੀ ਦਾ ਜਾਂ ਬੈਂਕ ਨਿਫਟੀ ਦਾ, ਜਿਹਦੇ ਵਿੱਚ ਵੀ ਆਪਾਂ ਨੇ ਕੰਮ ਕਰਨਾਗਾ। ਇਦੂੰ ਇੱਕ ਦਿਨ ਪਹਿਲਾਂ ਵਾਲੀ ਕੈਂਡਲ ਦਾ ਹਾਈ ਲੋ ਮਾਰਕ ਕਰਨਾ ਹੌਰੀਜ਼ੌਂਟਲ ਲਾਈਨ ਨਾਲ। ਇਹਨੂੰ ਤੁਸੀਂ 2 3 ਨੂੰ ਵੀ ਕਰ ਸਕਦੇ ਹੋ, 4 5 ਵੀ ਕਰ ਸਕਦੇ ਹੋ, 6 7 ਵੀ ਕਰ ਸਕਦੇ ਹੋ। ਜਿੰਨੀ ਕਨਫਰਮੇਸ਼ਨ ਵਧਾ ਲਓਗੇ ਉਨਾ ਹੀ ਫਾਇਦਾ ਹੈਗਾ। ਹੁਣ ਮੰਨ ਲਓ ਮੈਂ ਹੋਰ ਇੱਕ ਦਿਨ ਪਿਛਲੀ ਕੈਂਡਲ ਤੇ ਵਗ ਗਿਆ, ਉਹਦੇ ਹਾਈ ਤੇ ਲਾ ਲਿਆ। ਇਦੂੰ ਹੋਰ ਕੈਂਡਲ ਪਿੱਛੇ ਸਵਿੰਗ ਦੇ ਵਿੱਚ ਜਾ ਕੇ 2-4 ਦਿਨ, ਹਫਤਾ ਪਹਿਲਾਂ ਕੀ ਹੋਇਆਗਾ, ਇੱਥੇ ਦੇਖ ਲਓ, ਇੱਥੇ ਲਾਤੀ, ਹਾਈ ਲੋ ਤੇ ਮਾਰਕ ਕਰ ਲਏ। ਮੰਨ ਲਓ ਮੈਂ ਕਈ ਪੁਆਇੰਟ ਮਾਰਕ ਕਰ ਲਏ, ਆ ਗਏ। ਇੱਕ ਦਿਨ ਦੇ ਚਾਰਟ ਤੇ ਪੰਜ ਸੱਤ ਹੌਰੀਜ਼ੌਂਟਲ ਲਾਈਨਾਂ ਲਾਉਣ ਤੋਂ ਬਾਅਦ ਮੈਂ ਚਾਰਟ ਨੂੰ 5 ਮਿੰਟਾਂ ਤੇ ਕਨਵਰਟ ਕਰ ਦੂੰਗਾ। 5 ਮਿੰਟਾਂ ਤੇ ਕਲਿੱਕ ਕਰਤਾ, ਥੋੜਾ ਜਿਹਾ ਤਾਂ ਸਾਈਜ਼ ਵੱਡਾ ਕਰਨਾ ਪਊਗਾ। ਦੇਖੋ, ਆਹ ਲੱਗ ਗਈਆਂ ਲਾਈਨਾਂ। ਹੁਣ ਆਪਣਾ 5 ਮਿੰਟ ਦਾ ਚਾਰਟ ਆ ਗਿਆ, ਜਿਹਦੇ ਉੱਤੇ ਆਪਾਂ ਟਰੇਡ ਕਰਦੇ ਹੁੰਦੇ ਆ। ਟਰੇਡ ਕਰਨ ਦਾ ਮਤਲਬ ਜਿਵੇਂ ਹੁਣ ਮਾਰਕੀਟ ਚੱਲ ਰਹੀ ਹੈਗੀ, ਜਿੱਥੇ ਵੀ ਮਾਰਕੀਟ ਚੱਲ ਰਹੀ ਆ, ਜੇ ਕਿਤੇ ਮਾਰਕੀਟ ਚੱਲਦੀ ਉੱਚੀ ਨੀਵੀਂ, ਮਤਲਬ ਜੇ ਤਾਂ ਉੱਪਰ ਜਾ ਰਹੀ ਆ, ਤਾਂ ਜਦੋਂ ਆਹ ਲੈਵਲ ਤੇ ਜਾਊਗੀ ਜਿੱਥੇ ਆਪਾਂ ਨੇ ਹੌਰੀਜ਼ੌਂਟਲ ਲਾਈਨ ਲਾਈ ਹੋਈ ਆ, ਤਾਂ ਆਪਣੇ ਮਾਈਂਡ ਦੇ ਵਿੱਚ ਇੱਕ ਸਿਗਨਲ ਆ ਜਾਂਦਾਗਾ ਵੀ ਇੱਥੋਂ ਉੱਪਰ ਮਾਰਕੀਟ ਨਹੀਂ ਜਾਣ ਪਾਉਣੀ, ਕਿਉਂਕਿ ਇਹ ਤੋਂ ਪਹਿਲਾਂ ਵੀ ਇੱਥੋਂ ਮੋੜੀ ਹੋਈ ਆ ਮਾਰਕੀਟ। ਸਟਾਕ ਮਾਰਕੀਟ ਦੇ ਵਿੱਚ ਹਿਸਟਰੀ ਆ ਜਿਹੜੀ, ਉਹ ਬਹੁਤ ਜ਼ਿਆਦਾ ਰਿਪੀਟ ਹੁੰਦੀ ਆ। ਪੁਰਾਣਾ ਕੀ ਹੋਇਆਗਾ, ਉਹੀ ਕੁਛ ਜ਼ਿਆਦਾ ਕੰਮ ਕਰਦਾਗਾ। ਹੁਣ ਮੰਨ ਲਓ ਇੱਥੇ ਜਾਊਗੀ ਮਾਰਕੀਟ, ਤਾਂ ਆਪਾਂ ਇੱਥੇ ਆਪਣਾ ਪ੍ਰੋਫਿਟ ਬੁੱਕ ਕਰਾਂਗੇ। ਬੇਸ਼ੱਕ ਵਗ ਜੇ ਮਾਰਕੀਟ ਹੋਰ ਉੱਪਰ, ਪਰ ਆਪਾਂ ਪ੍ਰੋਫਿਟ ਬੁੱਕ ਕਰਾਂਗੇ। ਜ਼ਿਆਦਾਤਰ ਚਾਂਸ ਹੋਣਗੇ ਵੀ ਮਾਰਕੀਟ ਇੱਥੋਂ ਵਾਪਸ ਆ ਜੇ। ਸੇਮ ਉਸੇ ਤਰ੍ਹਾਂ ਜੇ ਮਾਰਕੀਟ ਗਿਰ ਰਹੀ ਆ, ਆਹ ਲੈਵਲ ਬ੍ਰੇਕ ਕੀਤਾ ਇਹਨੇ, ਜਿਵੇਂ ਉਰੇ ਕੀਤਾ ਸੀਗਾ, ਚਾਂਸ ਸੀਗੇ ਵੀ ਉਰੇ ਤੱਕ ਮਾਰਕੀਟ ਆ ਸਕਦੀ ਆ, ਪਰ ਕਿਉਂ ਨਹੀਂ ਆਈ, ਉਹਦਾ ਵੀ ਥੋੜਾ ਜਿਹਾ ਲੌਜਿਕ ਹੁੰਦਾਗਾ। ਇੱਥੇ ਕੱਲ ਵਾਲੀ ਕਲੋਜ਼ਿੰਗ ਪੁਆਇੰਟ ਸੀਗਾ, ਆਹ ਏਰੀਆ ਕੱਲ ਵਾਲੀ ਕਲੋਜ਼ਿੰਗ ਦਾ ਏਰੀਆ ਸੀ। ਮਾਰਕੀਟ ਇਦੋਂ ਡਾਊਨ ਨਹੀਂ ਆ ਪਾਈ। ਜੇ ਆਉਂਦੀ ਤਾਂ ਇੱਥੇ ਤੱਕ ਆਉਣ ਦੇ ਚਾਂਸ ਸੀ। ਜੇ ਮਾਰਕੀਟ ਕ੍ਰੈਸ਼ ਹੁੰਦੀ ਤਾਂ ਆਪਾਂ ਇੱਥੇ ਆਪਣਾ ਪ੍ਰੋਫਿਟ ਬੁੱਕ ਕਰਦੇ।
ਇਹ ਨਹੀਂ ਹੈਗਾ ਵੀ ਆਪਾਂ ਨੂੰ ਪ੍ਰੋਫਿਟ ਚੱਲ ਰਿਹਾ, ਆਪਾਂ ਬੈਠੇ ਰਹੀਏ ਵੀ ਹੋਰ ਵਧੂਗਾ, ਹੋਰ ਵਧੂਗਾ। ਠੀਕ ਹੈ ਜੀ। ਇੱਥੇ ਮਾਰਕੀਟ ਦੇ ਚਾਂਸ ਹੁੰਦੇ ਨੇ ਵੀ ਇੱਥੋਂ ਰਿਵਰਸ ਹੋਵੇ, ਜਿਵੇਂ ਇੱਥੋਂ ਇੱਕ ਦਿਨ ਪਹਿਲਾਂ ਤੁਸੀਂ ਦੇਖ ਸਕਦੇ ਹੋ ਹੋਈ ਆ ਮਾਰਕੀਟ ਰਿਵਰਸ। ਠੀਕ ਹੈ ਜੀ। ਇੱਕ ਤਾਂ ਇਹ ਲੈਵਲ ਹੋ ਗਿਆ ਵੀ ਆਪਾਂ ਹੋਰੀਜੈਂਟਲ ਲਾਈਨ ਲਾ ਕੇ ਵੀ ਕਿੱਥੇ ਤੱਕ ਆਪਾਂ ਪ੍ਰੋਫਿਟ ਆਪਣਾ ਬੁੱਕ ਕਰਨਾਗਾ, ਇਹ ਤੁਹਾਡੇ ਧਿਆਨ ਦੇ ਵਿੱਚ ਹੋਣਾ ਚਾਹੀਦਾਗਾ। ਜੇ ਮਾਰਕੀਟ ਦੇ ਵਿੱਚ ਇਹੀ ਲਾਈਨਾਂ ਤੁਹਾਡੀਆਂ ਲਾਈਆਂ ਤੋਂ ਬਾਅਦ ਮਾਰਕੀਟ ਇਸ ਲੈਵਲ ਤੇ ਆਉਂਦੀ ਆ, ਬ੍ਰੇਕ ਕਰਦੀ ਆ ਇਹਨੂੰ, ਇੱਥੇ ਕੁਝ ਟਾਈਮ ਸਸਟੇਨ ਕਰਦੀ ਆ, ਕੁਝ ਟਾਈਮ ਰੁਕਦੀ ਆ, ਆਪਾਂ ਅੱਧਾ ਘੰਟਾ, ਘੰਟਾ ਮਾਰਕੀਟ ਰੁਕਦੀ ਆ, ਸਾਈਡਵੇਜ ਹੁੰਦੀ ਆ, ਫੇਰ ਮਾਰਕੀਟ ਗਿਰਦੀ ਆ, ਫਿਰ ਤੁਹਾਨੂੰ ਅਗਲਾ ਏਰੀਆ ਵੀ ਮਿਲ ਸਕਦਾਗਾ ਜਿੱਥੇ ਤੁਸੀਂ ਨੇ ਲਾਇਆ ਹੋਊਗਾ ਹੋਰੀਜੈਂਟਲ ਲਾਈਨ। ਤੇ ਇਹਨਾਂ ਨੂੰ ਦੋ ਤਰੀਕੇ ਨਾਲ ਲੱਗਦੀ ਆ ਹੋਰੀਜੈਂਟਲ ਲਾਈਨ। ਇੱਕ ਤਾਂ ਮੈਂ ਤੁਹਾਨੂੰ ਦੱਸਿਆ ਜਿਵੇਂ ਹੁਣ ਲਾ ਕੇ ਦਿਖਾਈ ਆ, ਇਹ ਲੈਵਲ ਕਹਿੰਦੇ ਨੇ ਇਹਨਾਂ ਨੂੰ। ਆਪਾਂ ਲੈਵਲ ਕੱਢ ਲਏ ਆਪਣੇ ਮਾਰਕੀਟ ਦਾ ਵੀ ਕਿੱਥੇ ਤੱਕ ਜਾ ਸਕਦੀ ਆ, ਇੱਕ ਹਿੰਟ ਮਿਲ ਗਿਆ ਆਪਾਂ ਨੂੰ। ਇਹਨੂੰ ਦੋ ਤਰੀਕੇ ਨਾਲ ਲੱਗਦਾਗਾ। ਇੱਕ NSE ਤੋਂ ਜਾ ਕੇ ਵੀ ਲਾ ਸਕਦੇ ਆਪਾਂ ਆਪਸ਼ਨ ਚੇਨ ਦੇ ਥਰੂ। ਉੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਕਿੰਨੇ ਬਾਇਰ ਨੇ, ਕਿੰਨੇ ਸੈਲਰ ਨੇ, ਕਿੰਨੇ ਮਾਰਕੀਟ ਨੂੰ ਲੋਕ ਉੱਪਰ ਲੈ ਕੇ ਜਾਣ ਵਾਲੇ ਨੇ, ਕਿੰਨੇ ਨੀਚੇ ਲੈ ਕੇ ਆਉਣ ਵਾਲੇ ਨੇ, ਉਹਨਾਂ ਦੇ ਬੇਸ ਤੇ ਵੀ ਆਪਾਂ ਲਾ ਸਕਦੇ ਹੈਗੇ। ਤੇ ਨੰਬਰ 2, ਇਹਦੇ ਵਿੱਚ ਆਪਾਂ ਹੋਰੀਜੈਂਟਲ ਲਾਈਨ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ। ਆਪਾਂ ਟ੍ਰੈਂਡ ਲਾਈਨ ਲਾ ਕੇ ਵੀ ਪ੍ਰੋਫਿਟ ਵਧੀਆ, ਜੇ ਆਪਾਂ ਨੂੰ ਮੰਨ ਲਓ ਪ੍ਰੋਫਿਟ ਹੋ ਰਿਹਾ, ਆਪਣਾ ਟਾਰਗੇਟ ਅਚੀਵ ਹੋ ਰਿਹਾ, ਆਪਾਂ ਟ੍ਰੈਂਡ ਲਾਈਨ ਦੇ ਸਹਾਰੇ ਵੀ ਆਪਣਾ ਪ੍ਰੋਫਿਟ ਆ ਜਿਹੜਾ ਹੋਰ ਵਧਾ ਸਕਦੇ ਹਾਂ। ਉਹ ਕਿਵੇਂ ਵਧਦਾ ਹੁੰਦਾਗਾ? ਜਿਵੇਂ ਹੁਣ ਮੰਨ ਲਓ ਇੱਥੇ ਮਾਰਕੀਟ ਚੱਲ ਰਹੀ ਆ, ਇਸ ਲੈਵਲ ਤੋਂ ਮੈਂ ਦੋ ਪਿਛਲੇ ਹਿੱਸਿਆਂ ਨੂੰ ਜੋੜਤਾ, ਕੈਂਡਲਾਂ ਦੇ ਜਿਹੜੇ ਦੋ ਨੇ, ਆਹ ਵਾਲੇ ਹਿੱਸੇ ਹੁੰਦੇ ਨੇ, ਇੱਕ ਲੋ ਦੋ ਲੋ ਜੋੜੂੰਗਾ ਤਾਂ ਇੱਥੇ ਮੈਂ ਟ੍ਰੈਂਡ ਲਾਈਨ ਖਿੱਚਤੀ। ਟ੍ਰੈਂਡ ਲਾਈਨ ਦਾ ਭਾਵ ਜਿੰਨਾ ਟਾਈਮ ਮਾਰਕੀਟ ਦੇ ਉੱਪਰ ਚੱਲੀ ਜਾਊਗੀ, ਮੈਂ ਪ੍ਰੋਫਿਟ ਬੁੱਕ ਨਹੀਂ ਕਰੂੰਗਾ ਆਪਣਾ। ਜਦੋਂ ਮਾਰਕੀਟ ਇਹਦਾ ਬ੍ਰੇਕ ਕਰ ਗਈ ਤਾਂ ਆਪਾਂ ਉੱਥੋਂ ਪ੍ਰੋਫਿਟ ਬੁੱਕ ਕਰ ਲਾਂਗੇ। ਜਿੰਨਾ ਟਾਈਮ ਮਾਰਕੀਟ ਟ੍ਰੈਂਡ ਲਾਈਨ, ਇਹ ਤਾਂ ਚਲੋ ਉਰੀ ਛੋਟੇ ਲੈਵਲ ਦੇ ਉੱਤੇ ਬ੍ਰੇਕ ਕਰ ਗਈ, ਕਦੇ ਕਦੇ ਮਾਰਕੀਟ ਬਹੁਤ ਲੰਮੀ ਟ੍ਰੈਂਡ ਲਾਈਨ ਦੇ ਮੁਤਾਬਕ ਹੀ ਚੱਲੀ ਜਾਂਦੀ ਹੁੰਦੀ ਆ। ਇੱਥੋਂ ਆਪਾਂ ਟ੍ਰੈਂਡ ਲਾਈਨ ਵੀ ਲਾ ਸਕਦੇ ਆਂਗੇ। ਇਹ ਸਟਾਕ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੀਆਂ ਨੇ। ਤੇ ਨੰਬਰ 2 ਤੇ ਹੁਣ ਮੈਂ ਆਹ ਲਾਈਨਾਂ ਨੇ ਜਿਹੜੀਆਂ, ਇਹਨਾਂ ਨੂੰ ਇੱਕ ਵਾਰ ਮਿਟਾ ਦਿੰਦਾ, ਰਿਮੂਵ ਕਰ ਦਿੰਦਾ ਮੈਂ ਇਹਨਾਂ ਨੂੰ ਇੱਕ ਵਾਰ। ਤੇ ਹੁਣ ਤੁਸੀਂ ਆਉਣਾਗਾ, NSE ਲਿਖਣਾਗਾ, ਕ੍ਰੋਮ ਦੇ ਵਿੱਚ ਜਾਵੋਗੇ ਤਾਂ ਟੌਪ ਤੇ NSE, NSE ਲਿਖੋਗੇ ਤਾਂ ਆਪਸ਼ਨ ਚੇਨ ਖੁੱਲ ਕੇ ਆ ਜੂਗੀ। ਇੰਡੀਆ ਮਤਲਬ ਆਪਣੀ ਇੱਕ ਤਾਂ ਡਾਟੇ ਹੁੰਦੇ ਨੇਗੇ, ਜਿਹੜੇ ਲੋਕ ਪੇਡ ਵਰਜਨ ਵੇਚ ਰਹੇ ਨੇ ਆਪਣੇ, ਉਹ ਇੱਕ ਇੱਕ ਮਿੰਟ ਬਾਅਦ ਰੀਫਰੈਸ਼ ਹੁੰਦੇ ਨੇ, ਸਾਡੇ ਕੋਲ ਵੀ ਹੈਗਾ ਗਾ। ਤੇ ਇਹ ਗਵਰਨਮੈਂਟ ਦਾ ਡਾਟਾ ਹੈਗਾ ਜਿਹੜਾ ਆਪਾਂ ਨੂੰ 5-5 ਮਿੰਟਾਂ ਬਾਅਦ ਇਹ ਦੱਸਦਾਗਾ ਵੀ ਕਿੰਨੇ ਲੋਕ ਕਿਹੜੀ ਸਾਈਡ ਹੋ ਗਏ। ਠੀਕ ਹੈ ਜੀ। NSE option chain ਲਿਖੋਗੇ ਤਾਂ ਕਲਿੱਕ ਕਰਤਾ ਮੈਂ ਇਹਨੂੰ, ਆ ਡਾਇਰੈਕਟ ਖੁੱਲ ਗਿਆ। ਹੁਣ ਇਹਦੇ ਵਿੱਚ ਕਾਫੀ ਚੀਜ਼ਾਂ ਨੇ ਜਿਹੜੀਆਂ ਸਮਝਣ ਵਾਲੀਆਂ ਨੇਗੀਆਂ। ਜ਼ਿਆਦਾਤਰ ਵੱਡੇ ਟਰੇਡਰ ਇਸੇ ਦੇ ਬੇਸ ਤੇ ਟਰੇਡ ਕਰਦੇ ਨੇ। ਇਹਦੇ ਵਿੱਚ ਹੁੰਦਾ ਕੀ ਹੈਗਾ, ਤੁਸੀਂ ਉੱਪਰ ਦੇਖ ਸਕਦੇ ਹੋਗੇ ਨਿਫਟੀ ਲਿਖਿਆ ਹੋਇਆ ਹੈਗਾ। ਆ ਪਹਿਲੇ ਹਿੱਸੇ ਦੇ ਵਿੱਚ ਨਿਫਟੀ ਲਿਖਿਆ ਹੋਇਆ। ਜੇ ਤੁਸੀਂ ਨਿਫਟੀ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਨਿਫਟੀ ਰਹਿਣ ਦਿਓ। ਜੇ ਬੈਂਕ ਨਿਫਟੀ ਦੇ ਵਿੱਚ, ਫਿਨ ਨਿਫਟੀ ਦੇ ਵਿੱਚ, ਮਿਡ ਕੈਪ ਦੇ ਵਿੱਚ, ਜਿਹੜੇ ਦੇ ਵਿੱਚ ਵੀ ਕੰਮ ਕਰ ਰਹੇ ਹੋ, ਉਹਨੂੰ ਸਿਲੈਕਟ ਕਰ ਲਿਓ ਇੱਥੋਂ। ਆਪਾਂ ਫਿਲਹਾਲ ਨਿਫਟੀ ਰਹਿਣ ਦਿੰਨੇ ਆ।
ਇੱਥੇ ਐਕਸਪਾਇਰੀ ਡੇਟ, ਜਿਹੜੇ ਵੀ ਸਟਾਕ ਦੇ ਵਿੱਚ ਆਪਾਂ ਟਰੇਡ ਕਰਨੀ ਆ, ਉਹਦੀ ਐਕਸਪਾਇਰੀ ਡੇਟ ਲਿਖੀ ਹੋਈ ਆ ਵੀ ਕਿੰਨੇ ਦਿਨਾਂ ਤੱਕ ਆਪਾਂ ਇਹਨੂੰ ਰੱਖ ਸਕਦੇ ਆ, ਕਿਹੜੀ ਤਰੀਕ ਤੱਕ ਰੱਖ ਸਕਦੇ ਹਾਂ। 18 ਅੱਜ ਦੀ ਮੰਨ ਲਓ ਇਹਦੀ ਐਕਸਪਾਇਰੀ ਹੈਗੀ, ਅੱਜ ਤੱਕ ਹੀ ਰਹਿਣਗੇ ਇਹ ਜਿਹੜੇ ਸੌਦੇ ਹੋਏ ਹੋਏ ਨੇ। ਹੁਣ ਨੀਚੇ ਆ ਜਾਓ 2 ਨੰਬਰ ਤੇ, ਮੈਂ ਆਹ ਵਾਲਾ ਹਿੱਸਾ ਦੇਖਦੇ ਹੋਵੋਗੇ, ਇਹ ਸਾਰਾ ਕੋਈ ਜ਼ਰੂਰ।